ਵੱਡਾ ਚਮਤਕਾਰ ਕੀਤਾ ਹੈ ਔਰ ਅਸੀਂ ਉਹ ਜੋ ਚਮਤਕਾਰ ਪ੍ਰਭੂ ਨੇ ਕੀਤਾ ਬੜੀ ਅਦਭੁਤ ਤਰੀਕੇ ਦੇ ਨਾਲ, ਬੋਲੋ ਹਾਲੇਲੂਇਆ, ਬਹੁਤ ਹੀ ਵੱਡਾ। ਔਰ ਮੈਂ ਚਾਹੁੰਦਾ ਕਿ ਉਸ ਚਮਤਕਾਰ ਨੂੰ ਜੋ ਪ੍ਰਭੂ ਨੇ ਕੀਤਾ, ਪ੍ਰਭੂ ਨੇ ਆਪਣੀ ਮਹਿਮਾ ਦੇ ਵਾਸਤੇ ਆਪਾਂ ਸਾਰੇ ਜਾਣੇ ਕੀ ਕਰੀਏ, ਬੋਲੋ ਸੁਣੀਏ ਹਾਲੇਲੂਇਆ। ਇਹ ਭਾਈ ਦਾ ਨਾਮ ਬਲਜੀਤ ਸਿੰਘ ਆ ਔਰ ਇਹਨਾਂ ਦੀ ਵਾਈਫ ਨੇ, ਬੱਚੇ ਨੇ ਦੋ। ਹਾਲੇਲੂਇਆ। ਤੋ ਮੈਨੂੰ ਜਾਣਦੇ ਤੱਕ ਵੀ ਨਹੀਂ ਸੀ, ਪਰ ਇਹਨਾਂ ਨੇ ਮੈਨੂੰ ਕੀ ਕੀਤਾ ਪਤਾ ਨਹੀਂ ਕਿਵੇਂ ਇਹਨਾਂ ਨੂੰ ਪਤਾ ਲੱਗਾ ਮੇਰੇ ਬਾਰੇ ਔਰ ਇਹ ਪ੍ਰਾਰਥਨਾ ਕਰਾਉਂਦੇ ਰਹੇ। ਤੋਂ ਪਹਿਲਾਂ ਭਾਈ ਤੁਸੀਂ ਦੱਸੋ ਬਲਜੀਤ ਜੀ, ਤੁਹਾਡਾ ਕੀ ਹਾਲਾਤ ਸੀ? ਤੁਸੀਂ ਕਹਿੰਦੇ ਕਿ ਮੈਂ ਬਿਲਕੁਲ ਮੇਰੀਆਂ ਨਾੜੀਆਂ ਬਲੌਕ ਹੋ ਗਈਆਂ ਸਰੀਰ ਦੀਆਂ, ਬਾਡੀ ਬਿਲਕੁਲ ਡੈੱਡ ਹੋ ਗਈ, ਚਾਰ ਹਸਪਤਾਲ ਹਸਪੀਟਲਾਂ ਚੋਂ ਜਵਾਬ ਮਿਲ ਗਿਆ।
ਹਾਂਜੀ ਬਾਬਾ ਜੀ।
ਹਾਂ ਦੱਸੋ, ਬੋਲ ਕੇ ਦੱਸੋ,
ਪਾਪਾ ਜੀ, ਮੇਰੇ ਨਾਲ ਸਰੀਰ ਦੇ ਨਾਲ ਸਾਰੀਆਂ ਨਾੜਾਂ ਸਰੀਰ ਦੀਆਂ ਸਾਰੀਆਂ ਨਾੜਾਂ ਬਲੌਕ ਹੋ ਗਈਆਂ ਸੀ ਤੇ ਸਰਕਾਰੀ ਹਸਪਤਾਲ ਦਿਖਾਇਆ ਕਿ ਉਹਦੇ ਕਿ ਸਰੀਰ ਸਾਰਾ ਡੈੱਡ ਹੋ ਗਿਆ ਵਾ।
ਉੱਚੀ ਬੋਲੋ ਥੋੜਾ ਜਿਹਾ। ਹੂੰ ਅੱਛਾ, ਫਿਰ ਕਿੱਥੇ ਲੈ ਕੇ ਗਏ?
ਤੇ ਸੰਧੂ ਦੇ ਹਸਪੀਟਲ ਖੜਿਆ ਜੀ ਬਾਅਦ ਚੋਂ, ਤੇ ਉਹਨਾਂ ਨੇ ਵੀ ਜਵਾਬ ਦੇ ਦਿੱਤਾ, ਕਹਿੰਦੇ ਇੱਕ ਮਰਿਆ ਐਵੇਂ ਲਈ ਫਿਰਦੇ ਹੋ, ਜਿਹੜੇ ਨਾਲ ਲੈ ਕੇ ਗਏ ਸੀ ਮੈਨੂੰ।
ਅੱਛਾ, ਫਿਰ ਕੀ ਕਹਿੰਦੇ, ਮਰਿਆ ਲਈ ਫਿਰਦੇ ਜੇ?
ਹਾਂਜੀ, ਮਰਿਆ ਲਈ ਫਿਰਦੇ ਹੋ।
ਫਿਰ ਕੀ ਹੋਇਆ?
ਫਿਰ ਉਸ ਤੋਂ ਬਾਅਦ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ ਲੈ ਕੇ ਆਏ ਜੀ।
ਅੱਛਾ, ਫਿਰ?
ਉੱਥੇ ਵੀ ਚਾਰ ਕੁ ਦਿਨ ਰੱਖਿਆ, ਉਹ ਵੀ ਕਹਿੰਦੇ ਜੀ ਖਤਮ ਹੈ, ਘਰੇ ਲੈ ਜਾਓ ਇਹਨੂੰ।
ਅੱਛਾ, ਉਹ ਹਸਪੀਟਲ ਚੋਂ ਗੁਰੂ ਨਾਨਕ ਉਹਨਾਂ ਵੀ ਕਹਿ ਪਈ ਇਹ ਖਤਮ ਹੈ, ਇਹਨੂੰ ਘਰੇ ਲੈ ਜਾਓ।
ਖਤਮ ਹੈ, ਹਾਂਜੀ।
ਅੱਛਾ, ਫਿਰ?
ਤੇ ਸਰੀਰ ਦੇ ਬਿਲਕੁਲ ਨਾੜਾਂ ਮਤਲਬ ਕਿ ਬੰਦ,
ਮਤਲਬ ਸਾਰੇ ਸਰੀਰ ਦੀਆਂ ਨਾੜਾਂ ਜਿਹੜੀਆਂ ਉਹ ਕੀ ਹੋ ਚੁੱਕੀਆਂ ਸੀ? ਬਲੌਕ ਹੋ ਚੁੱਕੀਆਂ ਸੀ।
ਬਲੌਕ, ਹਾਂਜੀ, ਬਲੌਕ ਹੋ ਚੁੱਕੀਆਂ ਸੀ ਤੇ ਕਾਲਾ ਪੀਲੀਆ ਵੀ ਬਹੁਤ ਨਾਲ ਸੀ।
ਅੱਛਾ, ਕਾਲਾ ਪੀਲੀਆ ਸੀ, ਹੋਰ ਕਈ ਬਿਮਾਰੀਆਂ ਸੀ।
ਹਾਂਜੀ, ਬਹੁਤ ਜੀ।
ਫਿਰ
ਤੇ ਮੇਰੇ ਘਰਦਿਆਂ ਨੇ ਆਂਦੇ ਸੀ ਕਿ ਘਰੇ ਲਿਆਂਦਾ ਤੇ ਤਿੰਨ ਚਾਰ ਦਿਨ ਇੱਦਾਂ ਹੀ ਮੰਜੀ ਤੇ ਰੱਖਿਆ।
ਥੋੜਾ ਉੱਚੀ ਬੋਲੋ। ਅੱਛਾ, ਕੁਝ ਦਿਨ ਮੰਜੀ ਤੇ ਰੱਖ ਛੱਡਿਆ, ਫਿਰ ਤੁਸੀਂ ਚੰਗੇ ਕਿਵੇਂ ਹੋਏ ਜੇ?
ਇੱਦਾਂ ਹੀ ਬਾਬਾ ਜੀ ਤੁਹਾਡੇ ਬਾਰੇ ਥੋੜ੍ਹਾ ਪਤਾ ਲੱਗਾ ਸਾਨੂੰ ਤੇ ਤੁਹਾਡਾ ਕਾਰਡ ਲੈ ਕੇ ਤੁਹਾਨੂੰ ਫੋਨ ਕੀਤਾ ਜੀ।
ਹੂੰ ਅੱਛਾ,
ਫੋਨ ਕੀਤਾ, ਜਦੋਂ ਤੁਸੀਂ ਘਰੇ ਆਏ ਉਸ ਤੋਂ ਬਾਅਦ ਮੈਂ ਥੋੜ੍ਹਾ ਚੱਲਣਾ, ਜਦੋਂ ਪ੍ਰਾਰਥਨਾ ਕਰੀ ਉਸ ਤੋਂ ਬਾਅਦ ਚੱਲਣਾ ਸਟਾਰਟ ਕੀਤਾ ਜੀ।
ਹਾਲੇਲੂਇਆ। ਸੁਣੋ, ਇਹਨਾਂ ਨੂੰ ਕੋਈ ਇਹ ਵੰਡਣ ਗਏ ਸੀ ਉਹ ਇਸ਼ਤਿਹਾਰ, ਕੁਝ ਚਰਚ ਦੇ ਪੰਪਲੇਟ ਸੀ ਜਿਹੜੇ ਵੰਡਦੇ ਪਏ ਸੀ, ਤੇ ਇਹਨਾਂ ਦੇ ਕੋਲ ਇੱਕ ਕੀ ਹੋ ਗਿਆ, ਨੰਬਰ ਚਲਾ ਗਿਆ। ਹਾਲੇਲੂਇਆ। ਉਹਦੇ ਉੱਪਰ ਲਿਖਿਆ ਸੀ ਵੀ ਬਿਮਾਰਾਂ ਦੇ ਲਈ ਕੀ ਆ, ਬੋਲੋ, ਪ੍ਰਾਰਥਨਾ ਕੀਤੀ ਜਾਂਦੀ ਹੈ। ਪਰ ਜਦੋਂ ਇਹ ਬਿਲਕੁਲ ਹੀ ਤਿੰਨ ਤਿੰਨ ਹਸਪੀਟਲਾਂ ਚੋਂ ਜਵਾਬ ਮਿਲ ਗਿਆ ਤੇ ਬਿਲਕੁਲ ਕੀ ਪਏ ਸੀ ਬੋਲੋ, ਇੱਕ ਮੁਰਦੇ ਦੀ ਹਾਲਤ ਵਿੱਚ ਪਏ ਸੀ, ਬੋਲਿਆ ਨਹੀਂ ਸੀ ਜਾਂਦਾ, ਜ਼ਬਾਨ ਬੰਦ ਸੀ, ਬਿਲਕੁਲ ਕੀ ਸੀ, ਬਿਲਕੁਲ ਡੈੱਡ ਸੀ। ਔਰ ਇਹਨਾਂ ਨੇ ਕੀ ਕੀਤੀ, ਪਰਿਵਾਰ ਨੇ ਪ੍ਰਾਰਥਨਾ ਕਰਾਈ। ਕੀ ਕਰਾਈ? ਪ੍ਰਾਰਥਨਾ ਕਰਵਾਈ।
ਪ੍ਰਾਰਥਨਾ ਕਰਾਈ।
ਇਹ ਫੋਨ ਤੇ ਜਦੋਂ ਪ੍ਰਾਰਥਨਾ ਕਰਾਉਂਦੇ ਰਹੇ ਤਾਂ ਪਰਮੇਸ਼ਰ ਨੇ ਇਹਨਾਂ ਦੇ ਵਿੱਚ ਜਾਨ ਪਾਉਣੀ ਕੀ ਕਰਤੀ ਬੋਲੋ, ਸ਼ੁਰੂ ਕਰ ਦਿੱਤੀ। ਐਵੇਂ ਹੋਇਆ ਵਾ ਹੈ?
ਹਾਂਜੀ ਹਾਂਜੀ ਬਾਬਾ ਜੀ, ਮੂੰਹ 'ਚ ਬਲੱਡ ਬਹੁਤ ਨਿਕਲਦਾ ਸੀ, ਨਾਲ ਹੀ ਬਲੱਡ ਬਹੁਤ ਮੂੰਹ ਤੋਂ ਆਉਣ ਲੱਗ ਪਿਆ ਸੀ। ਘਰ ਦੇ ਆਂਦੇ ਕਿ ਦਰੀਆਂ ਦੁਰੀਆਂ ਵਿਛਾਈਆਂ ਸੀ ਕਿ ਦੋ ਤਿੰਨ ਦਿਨ ਤੱਕ ਸੰਸਕਾਰ ਕਰਨਾ ਬਸ।
ਹੂੰ ਮੂੰਹ ਚੋਂ ਬਲੱਡ ਆਉਂਦਾ ਸੀ, ਕਹਿੰਦੇ ਵੀ ਦਰੀਆਂ ਦੁਰੀਆਂ ਵਸਾ ਕੇ ਰੱਖੀਆਂ ਸੀ ਕਿ ਇਸ ਬੰਦੇ ਨੇ ਮਰ ਜਾਣਾ ਵਾ, ਤੇ ਦਰੀਆਂ ਪਹਿਲਾਂ ਲਿਆਣ ਕੇ ਕੀ ਕੀਤੀਆਂ ਸੀ ਉਹਨਾਂ ਨੇ, ਰੱਖੀਆਂ ਹੋਈਆਂ ਸੀ। ਫਿਰ ਜਦੋਂ ਇਹਨਾਂ ਨੇ ਪ੍ਰਾਰਥਨਾ ਕਰਾਉਣੀ ਸ਼ੁਰੂ ਕੀਤੀ ਔਰ ਪਰਮੇਸ਼ਰ ਨੇ ਇਹਨਾਂ 'ਚ ਜਾਨ ਪਾਈ, ਇਹ ਥੋੜਾ ਬੈਠਣ ਜੋਗੇ ਹੋ ਗਏ। ਕੀ ਹੋ ਗਏ? ਬੈਠਣ ਜੋਗੇ ਹੋ ਗਏ, ਪਰ ਆਪਣੀਆਂ ਲੱਤਾਂ ਤੇ ਚੱਲ ਨਹੀਂ ਸੀ ਸਕਦੇ। ਆਪਣੀਆਂ ਲੱਤਾਂ ਤੇ ਕੀ ਨਹੀਂ ਕਰ ਸਕਦੇ?
ਮੰਜੇ ਤੇ ਬੈਠਣ ਲੱਗ ਪਏ, ਬੋਲਣ ਲੱਗ ਪਏ, ਪਰ ਚੱਲ ਨਹੀਂ ਸੀ ਸਕਦੇ। ਪਰ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਫੋਨ ਕੀਤਾ, ਕਹਿੰਦੇ ਸਾਡੇ ਘਰ ਵਿੱਚ ਆਓ। ਮੈਂ ਕਿਹਾ ਜੇ ਤੁਸੀਂ ਚਰਚ ਵਿੱਚ ਨਹੀਂ ਆਏ, ਮੇਰਾ ਤੇ ਰੂਲ ਹੈ, ਮੈਂ ਓਨਾ ਚਿਰ ਕੀ ਨਹੀਂ ਕਰਦਾ, ਬੋਲੋ, ਜਾਂਦਾ ਨਹੀਂ ਗਾ ਕਿਤੇ ਵੀ। ਹਾਲੇਲੂਇਆ। ਪਰ ਇੰਨਾ ਜ਼ਿਆਦਾ ਇਹਨਾਂ ਨੇ ਮੈਨੂੰ ਕਿਹਾ, ਮੈਂ ਉਸ ਸਮੇਂ ਮੈਨੂੰ ਪਵਿੱਤਰ ਆਤਮਾ ਨੇ ਮੈਨੂੰ ਕਿਹਾ ਵੀ ਨਹੀਂ, ਬਾਕੀ ਕੰਮ ਛੱਡ ਕੇ ਇਹਨਾਂ ਦੇ ਕੋਲੇ ਜਾਣਾ ਕੀ ਹੈ, ਬੋਲੋ, ਜ਼ਰੂਰੀ ਆ। ਹਾਲੇਲੂਇਆ। ਜਦੋਂ ਮੈਂ ਇਹਨਾਂ ਦੇ ਘਰ ਦੇ ਵਿੱਚ ਗਿਆ, ਇਹ ਭਾਈ ਮੰਜੇ ਤੇ ਬੈਠੇ ਸੀ, ਮੰਜੇ ਤੇ ਬੈਠੇ ਸੀ। ਇਹਨਾਂ ਨੇ ਮਿਲਣ ਵਾਸਤੇ ਮੈਨੂੰ ਆਪਣਾ ਹੱਥ ਅੱਗੇ ਕੀ ਕੀਤਾ, ਵਧਾਇਆ। ਮੈਂ ਇਹਨਾਂ ਦੇ ਕੋਲੇ ਕੀ ਹੋ ਗਿਆ, ਚਲਾ ਗਿਆ। ਇਹਨਾਂ ਨੇ ਕੀ ਕੀਤਾ, ਜਦੋਂ ਆਪਣਾ ਹੱਥ ਵਧਾਇਆ ਮੇਰੇ ਵੱਲ, ਮੈਂ ਜਦੋਂ ਇਹਨਾਂ ਦੇ ਕੋਲ ਚਲਾ ਗਿਆ, ਇਹਨਾਂ ਲਈ ਅਜੇ ਮੈਂ ਪ੍ਰਾਰਥਨਾ ਨਹੀਂ ਕੀਤੀ। ਇਹਨਾਂ ਨੇ ਕੀ ਕੀਤਾ ਕਿ ਇੱਕ ਆਦਰ ਕਰਨ ਵਾਸਤੇ ਗੋਡਿਆਂ ਨੂੰ ਹੱਥ ਲਾਇਆ ਤੇ ਮੈਂ ਇਹਨਾਂ ਨੂੰ ਮਿਲ ਕੇ, ਇਹ ਬਾਹਰ ਵਿਹੜੇ ਦੇ ਵਿੱਚ ਸੀ, ਮੈਂ ਕੀ ਹੋ ਗਿਆ ਬੋਲੋ, ਇਹਨਾਂ ਦੇ ਰੂਮ ਦੇ ਵਿੱਚ ਚਲਾ ਗਿਆ ਜਿੱਥੇ ਮੈਨੂੰ ਬੈਠਣ ਦੇ ਵਾਸਤੇ ਕਿਹਾ ਗਿਆ। ਪਰ ਇਹ ਲੜਕਾ ਉਸੇ ਵੇਲੇ ਉੱਠ ਕੇ ਮੇਰੇ ਮਗਰ ਹੀ ਆ ਗਿਆ। ਹਾਲੇਲੂਇਆ। ਹੱਥ ਉਠਾ ਜ਼ੋਰ ਸੇ ਬੋਲੋ ਹਾਲੇਲੂਇਆ। ਮੇਰੇ ਮਗਰ ਆ ਗਿਆ, ਸਾਰਾ ਪਰਿਵਾਰ ਹੱਕਾ ਬੱਕਾ ਰਹਿ ਗਿਆ, ਇਹਦੇ ਵੱਲ ਵੇਖਣ ਲੱਗ ਪਏ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਹੈ, ਪਤਾ ਨਹੀਂ ਕੀ ਹੋ ਗਿਆ ਹੈ। ਮੈਂ ਪਰਿਵਾਰ ਵੱਲ ਵੇਖਣ ਲੱਗ ਪਿਆ, ਪਰਿਵਾਰ ਕਦੀ ਇਹਦੇ ਵੱਲ ਵੇਖੇ, ਕਦੀ ਮੇਰੇ ਵੱਲ ਵੇਖੇ ਵੀ ਸਾਡਾ ਮੁੰਡਾ ਕੀ ਹੋ ਗਿਆ, ਬੋਲੋ, ਚੱਲਣ ਲੱਗ ਪਿਆ ਹੈ। ਹਾਲੇਲੂਇਆ। ਇਹ ਆ ਗਿਆ, ਕਹਿੰਦਾ ਪਾਪਾ ਜੀ ਮੈਂ ਚੱਲਣ ਲੱਗ ਪਿਆ ਜੀ। ਮੈਂ ਪਰਿਵਾਰ ਨੂੰ ਪੁੱਛਿਆ ਵੀ ਸੱਚ ਕਹਿੰਦੇ ਮੁੰਡਾ? ਮੈਂ ਸੋਚਿਆ ਕਿਤੇ ਗੋਲੀਆਂ ਗਾਲੀਆਂ ਨਾ ਖਾਧੀਆਂ ਹੋਣ ਜਾਂ ਕਿਤੇ ਬਿਮਾਰ ਨਾ ਹੋਵੇ ਬੰਦਾ, ਜਾਂ ਕਿਤੇ ਪਤਾ ਨਹੀਂ ਕਿਵੇਂ ਬੋਲੀ ਜਾਂਦਾ ਕਿ ਮੈਂ ਚੰਗਾ ਹੋ ਗਿਆ, ਮੈਂ ਤਾਂ ਅਜੇ ਦੁਆ ਨਹੀਂ ਕੀਤੀ। ਮੈਨੂੰ ਖੁਦ ਯਕੀਨ ਨਹੀਂ ਆਇਆ ਕਿ ਲੜਕਾ ਕੀ ਹੋ ਗਿਆ, ਬੋਲੋ, ਚੰਗਾ ਹੋ ਗਿਆ ਜਾਂ ਇਹ ਝੂਠ ਬੋਲਣ ਡਿਆ। ਸਾਰਿਆਂ ਨੂੰ ਮੈਂ ਕਿਹਾ ਕਿ ਸੱਚ ਕਹਿ ਰਿਹਾ ਕਿ ਮੈਂ ਹੁਣੇ ਹੀ ਚੰਗਾ ਹੋਇਆ ਵਾਂ। ਹਾਲੇਲੂਇਆ। ਮੈਂ ਚੱਲਣ ਲੱਗ ਪਿਆ। ਇਹ ਕਹਿੰਦਾ ਨਹੀਂ ਸੱਚ ਹੈ। ਪਰਿਵਾਰ ਦੇ ਜੀ ਕਹਿੰਦੇ ਸੱਚ ਹੈ ਕਿ ਤੁਸੀਂ ਜਦੋਂ ਆਏ ਜੇ ਤੇ ਲਾਗੋਂ ਦੀ ਲੰਘੇ ਜੇ, ਇਹ ਲੜਕਾ ਕੀ ਹੋ ਗਿਆ, ਬੋਲੋ, ਚੱਲਣ ਲੱਗ ਪਿਆ। ਬੋਲੋ ਹਾਲੇਲੂਇਆ। ਹੱਥ ਉਠਾਓ ਜ਼ੋਰ ਸੇ ਬੋਲੋ ਹਾਲੇਲੂਇਆ। ਪਰਿਵਾਰ ਦੇ ਵਿੱਚ ਕੀ ਹੋ ਗਈ ਬੋਲੋ, ਇੱਕ ਖੁਸ਼ੀ ਦਾ ਮਾਹੌਲ ਬਣ ਗਿਆ। ਕੀ ਬਣ ਗਿਆ ਬੋਲੋ? ਖੁਸ਼ੀ ਦਾ ਮਾਹੌਲ ਬਣ ਗਿਆ। ਮੈਂ ਪ੍ਰੇਅਰ ਕੀਤੀ, ਉਸ ਤੋਂ ਬਾਅਦ ਇਹਨੂੰ ਕਿਹਾ ਚੱਲ ਹੋਰ ਚੱਕਰ ਲਾ। ਇਹਨੇ ਕੀ ਕੀਤੇ, ਇੱਧਰ ਉੱਧਰ ਦੇ ਚੱਕਰ ਲਾਏ। ਹਾਲੇਲੂਇਆ। ਇਹਨੂੰ ਵੀ ਬੜੀ ਆਸ, ਹੋਰ ਵਿਸ਼ਵਾਸ ਵੱਧ ਗਿਆ, ਪਰਿਵਾਰ ਦਾ ਵਿਸ਼ਵਾਸ ਵੱਧ ਗਿਆ ਕਿ ਸੱਚਮੁੱਚ ਪਰਮੇਸ਼ਵਰ ਨੇ ਸਾਡੇ ਤੇ ਕੀ ਕਰਤੀ ਬੋਲੋ, ਕਿਰਪਾ ਕਰ ਦਿੱਤੀ ਆ। ਬੋਲੋ ਹਾਲੇਲੂਇਆ। ਫਿਰ ਜਦੋਂ ਮੈਂ ਇਹਨਾਂ ਦੇ ਘਰ ਪ੍ਰਾਰਥਨਾ ਕਰ ਰਿਹਾ ਸਾਂ, ਆਹ ਬੱਚਾ ਸੀ। ਹਾਲੇਲੂਇਆ। ਇਹ ਬੱਚਾ ਬੋਲਦਾ ਸੀ ਪਹਿਲੇ?
ਨਹੀਂ, ਪਹਿਲੇ ਨਹੀਂ ਬੋਲਦਾ ਨਹੀਂ, ਬੋਲਦਾ ਨਹੀਂ ਸੀ, ਨਾ ਹੀ
ਇੰਨਾ ਨਹੀਂ ਬੋਲਦਾ ਹੁੰਦਾ ਸੀ, ਇੰਨਾ ਨਹੀਂ ਬੋਲਦਾ, ਮੰਮਾ ਪਾਪਾ ਬਸ ਬੋਲਦਾ ਹੁੰਦਾ ਸੀ।
ਕਦੀ ਬੋਲਦਾ ਕਦੀ ਨਹੀਂ ਬੋਲਦਾ।
ਤੇ ਬਾਅਦ ਚੋਂ ਫਿਰ ਤੁਸੀਂ ਜਦੋਂ ਪ੍ਰਾਰਥਨਾ ਕਰਵਾਈ, ਉਹਦੇ ਬਾਅਦ ਸਾਫ਼ ਬੋਲਣ ਲੱਗ ਗਿਆ।
ਹਾਲੇਲੂਇਆ। ਕਹਿੰਦੇ ਬਸ ਮਾੜਾ ਮੋਟੀ ਕਿਤੇ ਮੰਮਾ ਪਾਪਾ ਕਹਿੰਦੇ ਬੋਲਦਾ ਨਹੀਂ ਸੀ ਜ਼ਿਆਦਾ, ਇਹਨੂੰ ਬੋਲਿਆ ਨਹੀਂ ਸੀ ਜਾਂਦਾ ਜਦੋਂ ਤੇ ਹੈ ਇਹ ਬੱਚਾ ਕੀ ਹੋ ਗਿਆ, ਜਦੋਂ ਪਹਿਲੀ ਵਾਰ ਹੀ ਪ੍ਰਾਰਥਨਾ ਹੋਈ ਤੇ ਬੋਲਣ ਲੱਗ ਪਿਆ।
ਪਾਪਾ ਜੀ ਤੁਰਦਾ ਵੀ ਨਹੀਂ ਸੀ, ਪੈਰਾਂ ਤੋਂ ਤੁਰਦਾ ਵੀ ਨਹੀਂ ਸੀ ਇਹ।
ਹਾਲੇਲੂਇਆ। ਫਿਰ ਕੀ ਕਹਿ ਰਿਹਾ, ਹੋਰ ਕੀ ਕਹਿ ਰਿਹਾ?
ਇਹ ਪੈਰਾਂ ਤੋਂ ਨਾ ਚੱਲਦਾ ਨਹੀਂ ਸੀ, ਗੋਡੇ ਭਾਰ ਬੈਠ ਪੈਰਾਂ ਤੋਂ ਚੱਲਦਾ ਨਹੀਂ ਸੀ, ਗੋਡੇ ਭਾਰ ਹੀ ਬੈਠਾ ਰਹਿੰਦਾ ਸੀ।
ਉੱਚੀ ਬੋਲੋ। ਇਹਦੀ ਉਮਰ ਕਿੰਨੀ ਹੈਗੀ ਆ?
ਤਿੰਨ ਸਾਲ ਦਾ ਜੀ, ਤਿੰਨ ਸਾਲ।
ਹੈ, ਤਿੰਨ ਸਾਲ ਦਾ ਬੱਚਾ, ਇਹ ਆਪਣੇ ਪੈਰਾਂ ਤੇ ਕੀ ਨਹੀਂ ਸੀ ਕਰਦਾ? ਬੋਲੋ, ਚੱਲਦਾ ਨਹੀਂ ਸੀ। ਹਾਲੇਲੂਇਆ। ਤਿੰਨ ਸਾਲ ਦਾ ਬੱਚਾ ਪੈਰਾਂ ਤੇ ਚੱਲਦਾ ਵਾ ਕਿ ਨਹੀਂ ਚੱਲਦਾ? ਬੋਲੋ, ਚੱਲਦਾ। ਪਰ ਇਹ ਬੱਚਾ ਤਿੰਨ ਸਾਲ ਦਾ ਵਾ, ਪਰ ਚੱਲਦਾ ਨਹੀਂ ਸੀ। ਪਰ ਜਿਸ ਦਿਨ ਇਹਨਾਂ ਦੇ ਮੈਂ ਘਰੇ ਗਿਆ, ਇਹ ਬੱਚਾ ਦੌੜਨ ਲੱਗ ਪਿਆ। ਬੋਲੋ ਹਾਲੇਲੂਇਆ। ਬੋਲਣ ਲੱਗ ਪਿਆ ਔਰ ਦੌੜਨ ਲੱਗ ਪਿਆ। ਜ਼ੋਰ ਸੇ ਤਾਲੀ ਵਜਾਓ। Hallelujah, hallelujah. ਔਰ ਇਹ ਬੇਟੀ ਦੇ ਕੀ ਸੀ, ਸੁਰਾਖ ਸੀ ਦਿਲ ਦੇ ਵਿੱਚ? ਹੈ ਇੱਕ ਸੀ ਕਿ ਦੋ ਸੀ?
ਇੱਕ ਸੀ ਦਿਲ ਦੇ ਵਿੱਚ ਇੱਕ।
ਇੱਕ। ਹੁਣ ਕੀ ਹੈ, ਠੀਕ ਹੈ? ਬੋਲੋ।
ਹਾਂਜੀ।
ਬਿਲਕੁਲ। ਬੜੇ ਔਖੇ ਸਾਹ ਲੈਂਦੀ ਸੀ ਇਹ ਬੱਚੀ। ਜਦੋਂ ਮੈਂ ਦੇਖਿਆ ਤੇ ਮੈਂ ਕਿਹਾ ਇਹ ਕੁੜੀ 'ਚ ਤਾਂ ਜਾਨ ਹੀ ਨਹੀਂ ਹੈਗੀ। ਤੇ ਇਹਨੇ ਮੈਨੂੰ ਦੱਸਿਆ ਵੀ ਇਹ ਤਾਂ ਬੜਾ ਮੰਦਾ ਹਾਲ ਇਹਦਾ, ਇਹ ਬੜੇ ਔਖੇ ਔਖੇ ਸਾਹ ਲੈਂਦੀ ਐ, ਬਿਲਕੁਲ ਸੁੱਕੀ ਪਈ ਸੀ। ਹਾਲੇਲੂਇਆ। ਮੈਂ ਕਿਹਾ ਇਹਦੇ ਤੇ ਵੀ ਰੱਬ ਦੀ ਕਿਰਪਾ ਹੋ ਜਾਏਗੀ। ਆ ਮਾੜਾ ਜਿਹਾ ਦਿਖਾਓ ਲਾਗੇ ਕਰਕੇ।
ਨਹੀਂ ਬਾਬਾ ਜੀ, ਆਸ ਨਹੀਂ ਸੀ ਇਹਦੀ, ਆਸ ਨਹੀਂ ਡਾਕਟਰ, ਇਹਦੀ ਆਸ ਨਹੀਂ, ਡਾਕਟਰਾਂ ਦੇ ਨਹੀਂ।
ਹੈ ਕੀ ਨਹੀਂ ਸੀ? ਆਸ ਨਹੀਂ ਸੀ ਵੀ ਬਚ ਜਾਏਗੀ, ਹੈਨਾ?
ਬਚੇਗੀ। ਹਾਂਜੀ।
ਮੰਦੇ ਹਾਲ ਸੀ। ਬੋਲੋ ਹਾਲੇਲੂਇਆ। ਦੇਖੋ ਬੱਚੇ ਨੂੰ ਕੀ ਆ, ਪਰਮੇਸ਼ਵਰ ਦੀ ਕਿਰਪਾ ਵਾ ਇਹਦੇ ਤੇ। ਬੋਲੋ ਹਾਲੇਲੂਇਆ। ਜ਼ਿਆਦਾ ਸਮਾਂ ਨਹੀਂ ਹੋਇਆ, ਕਿੰਨੇ ਕੁ ਮਹੀਨੇ ਹੋਏ ਅਜੇ ਇੱਥੇ ਚਰਚ ਆਉਂਦੇ ਨੂੰ?
ਚਰਚ
ਕਿੰਨੇ ਮਹੀਨੇ ਹੋ ਗਏ ਤੁਹਾਨੂੰ?
ਤਿੰਨ ਕੁ ਮਹੀਨੇ ਹੋਏ, ਤਿੰਨ ਚਾਰ ਮਹੀਨੇ ਹੋਏ।
ਹੈ, ਤਿੰਨ ਤਿੰਨ ਵੀ ਚਾਰ ਮਹੀਨੇ ਹੋ ਗਏ।
ਹਾਂਜੀ, ਨਾਗੇ ਬਹੁਤ ਵਿੱਚ ਪਾਉਂਦੇ ਨੇ।
ਅੱਛਾ, ਨਾਗੇ ਬਹੁਤ ਕਰਦੇ ਜੇ, ਵੀ ਕਿਰਪਾ ਕੀਤੀ ਰੱਬ ਨੇ ਤਾਂ ਕਰਕੇ, ਹਨਾ? ਹਾਲੇਲੂਇਆ। ਕਹਿੰਦੇ ਵੀ ਤਿੰਨ ਤਿੰਨ ਚਾਰ ਮਹੀਨੇ ਹੋ ਗਏ, ਪਤਾ ਇਹਨਾਂ ਨੂੰ ਨਹੀਂ ਆ ਵੀ ਤਿੰਨ ਹੋ ਗਏ ਜਾਂ ਚਾਰ ਹੋ ਗਏ ਆ, ਯਾਦ ਰੱਖਣਾ ਸੀ ਤੁਸੀਂ। ਹਾਲੇਲੂਇਆ। ਪਰ ਥੋੜੇ ਸਮੇਂ ਤੋਂ ਜੁੜੇ ਆ, ਪਰਮੇਸ਼ਰ ਦੀ ਵੱਡੀ ਕਿਰਪਾ ਹੋ ਗਈ। ਬੋਲੋ ਹਾਲੇਲੂਇਆ। ਔਰ ਬੜੇ ਮੰਦੇ ਹਾਲ ਸੀ, ਇਹਨੂੰ ਆਸ ਨਹੀਂ ਕਿ ਮੈਂ ਉੱਠ ਸਕਦਾ ਮੰਜੇ ਤੋਂ, ਬਚਣ ਦੀ ਆਸ ਨਹੀਂ। ਤੇ ਫਿਰ ਜਦੋਂ ਮਹੀਨਾ ਕੇ ਆਇਆ, ਜਦੋਂ ਪਹਿਲੀ ਵਾਰ ਇਹ ਵਾਕਰ ਦੇ ਨਾਲ ਫਿਰ ਥੋੜਾ ਥੋੜਾ ਕੀ ਕੀਤਾ, ਚੱਲ ਕੇ ਆਇਆ। ਫਿਰ ਇਹਦਾ ਮੈਂ ਵਾਕਰ ਛਡਾਇਆ। ਹਾਲੇਲੂਇਆ। ਵਾਕਰ ਤੋਂ ਬਿਨਾਂ ਆਣਾ ਸ਼ੁਰੂ ਕੀਤਾ। ਹਾਲੇਲੂਇਆ। ਫਿਰ ਕੀ ਹੋਇਆ?
ਸਾਈਕਲ
ਫਿਰ ਸਾਈਕਲ ਚਲਾ ਕੇ ਆਣਾ ਸ਼ੁਰੂ ਕੀਤਾ। ਫਿਰ ਇਹਨੂੰ ਮੈਂ ਕਿਹਾ ਹੁਣ ਤੂੰ ਠੀਕ ਹੈ, ਹੁਣ ਆਪਣਾ ਕੰਮ ਕਾਰ ਕਰ। ਹਾਲੇਲੂਇਆ।
ਹੁਣ ਕੰਮ ਤੇ ਵੀ ਜਾਣ ਲੱਗ ਕੰਮ ਤੇ ਵੀ ਜਾਣ ਲੱਗ ਪਿਆ।
ਹੁਣ ਕੀ ਆ? ਜਿਸ ਦਿਨ ਤੋਂ ਮੈਂ ਕਿਹਾ ਕੰਮ ਕਾਰ ਕਰ, ਆਪਣਾ ਕੰਮ ਕਾਰ ਕਰ ਰਿਹਾ। ਕੀ ਕੰਮ ਕਰਦਾ ਪਿਆ?
ਮਿਸਤਰੀਆਂ ਦੀ ਦਿਹਾੜੀ ਜਾਂਦਾ ਜੀ।
ਦਿਹਾੜੀ ਜਾਂਦਾ ਜੀ। ਹਾਲੇਲੂਇਆ। ਤੁਸੀਂ ਸਮਝ ਸਕ- ਸਕਦੇ ਹੋ ਕਿ ਦਿਹਾੜੀ ਕਰਨੀ ਇੱਕ ਕਮਜ਼ੋਰ ਬੰਦੇ ਵਾਸਤੇ, ਜਿਹੜਾ ਬਿਮਾਰ ਆ, ਜਿਹਦੇ ਸਾਰੇ ਸਰੀਰ ਦੀਆਂ ਨਾੜੀਆਂ ਕੀ ਹੋਈਆਂ ਹੋਣ, ਬੋਲੋ, ਬਲੌਕ ਹੋਈਆਂ ਹੋਣ, ਜਿਹਨੂੰ ਵੱਡੇ ਵੱਡੇ ਹਸਪਤਾਲ ਕੀ ਕਰਦੇ ਨੇ, ਬੋਲੋ, ਜਵਾਬ ਦੇ ਦੇਣਾ ਕਿ ਇਹ ਮਰਿਆ ਵਾ, ਇਹਨੂੰ ਲੈ ਲਓ, ਤਾਂ ਬਿਨਾਂ ਦਵਾਈ ਤੋਂ ਬੰਦਾ ਕੀ ਆ, ਬੋਲੋ, ਚੰਗਾ ਹੋ ਜਾਵੇ ਤੇ ਫਿਰ ਕੰਮ ਤੇ ਕੀ ਹੋ ਜਾਵੇ, ਬੋਲੋ, ਲੱਗ ਜਾਵੇ। ਇਹ ਕਿਹਦੀ ਕਿਰਪਾ ਵਾ? ਬੋਲੋ, ਯੀਸ਼ੂ ਦੀ ਕਿਰਪਾ ਵਾ। ਬੋਲੋ ਹਾਲੇਲੂਇਆ। ਇਹ ਕਿਹਦੀ ਕਿਰਪਾ ਵਾ? ਬੋਲੋ, ਯੀਸ਼ੂ ਦੀ ਕਿਰਪਾ ਵਾ। ਬੋਲੋ ਹਾਲੇਲੂਇਆ। ਯੀਸ਼ੂ ਜਿੰਦਾ ਪਰਮੇਸ਼ਵਰ ਹੈ। ਬੋਲੋ ਹਾਲੇਲੂਇਆ। ਸਾਰੇ ਬੋਲੋ ਮੂੰਹ ਖੋਲ ਕੇ, ਯੀਸ਼ੂ ਮਸੀਹ ਕੌਣ ਆ? ਜਿੰਦਾ ਪਰਮੇਸ਼ਵਰ ਹੈ। ਬੋਲੋ ਹਾਲੇਲੂਇਆ।
ਜਿਹੜਾ ਵੀ ਕੋਈ ਉਹਨੂੰ ਪੁਕਾਰਦਾ ਵਾ, ਉਹਦੀ ਕੀ ਕਰਦਾ ਵਾ ਬੋਲੋ? ਪਰਮੇਸ਼ਰ ਸੁਣਦਾ। ਹਾਲੇਲੂਇਆ। ਕਿਉਂਕਿ ਇਸ ਭਾਈ ਨੂੰ ਪਰਮੇਸ਼ਰ ਨੇ ਚੁਣਿਆ ਸੀ। ਘਰ ਦੇ ਹਾਲਾਤ ਮਾੜੇ ਸੀ, ਇਹ ਆਪਣਾ ਇਲਾਜ ਵੀ ਡਾਕਟਰਾਂ ਦੇ ਕੋਲੋਂ ਕੀ ਨਹੀਂ ਸੀ ਕਰ ਸਕਦਾ ਬੋਲੋ? ਕਰਾ ਨਹੀਂ ਸੀ ਸਕਦਾ। ਪਰ ਪਰਮੇਸ਼ਰ ਨੂੰ ਪਤਾ ਸੀ ਕਿ ਇਹ ਇਲਾਜ ਹੁਣੇ ਬੰਦਾ ਕੀ ਹੋ ਜਾਣਾ ਬੋਲੋ? ਮਰ ਜਾਣਾ ਵਾ। ਪਰ ਹਸਪੀਟਲਾਂ 'ਚ ਵੀ ਕੀ ਆ ਬੋਲੋ, ਇੱਕ ਮੁਰਦਾ ਹੀ ਚੱਕ ਕੇ ਲਿਆਂਦਾ ਸੀ। ਅੱਜ ਜੇ ਇਹ ਜ਼ਿੰਦਾ ਹੈ ਤੇ ਯਿਸੂ ਦੀ ਕਿਰਪਾ ਦੇ ਨਾਲ ਕੀ ਆ ਬੋਲੋ, ਤੁਹਾਡੇ ਵਿੱਚ ਖੜਾ ਵਾ। ਬੋਲੋ ਹਾਲੇਲੂਇਆ। ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਮੈਸੇਜ ਦੇਣਾ ਚਾਹਨਾ ਵਾਂ ਕਿ ਸਾਨੂੰ ਸਭ ਤੋਂ ਵੱਧ ਕੇ ਪਿਆਰ ਕਿਹਦੇ ਨਾਲ ਕਰਨਾ ਚਾਹੀਦਾ ਬੋਲੋ? ਯਿਸੂ ਨਾਲ ਕਰਨਾ ਚਾਹੀਦਾ। ਯਿਸੂ ਮਸੀਹ ਕਹਿੰਦਾ ਕਿ ਜੇ ਕੋਈ ਮੇਰੇ ਤੋਂ ਵੱਧ ਕੇ ਪਿਆਰ ਕਿਸੇ ਹੋਰ ਨੂੰ ਕਰੇ ਤਾਂ ਮੇਰੇ ਕੀ ਨਹੀਂਗਾ ਬੋਲੋ, ਯੋਗ ਨਹੀਂਗਾ। ਜਿਹਨੇ ਸਾਨੂੰ ਜ਼ਿੰਦਗੀ ਦੇ ਦਿੱਤੀ, ਜਿਹਦੇ ਕਾਰਨ ਅਸੀਂ ਜਿੰਦਾ ਵਾਂ, ਤੇ ਸਾਨੂੰ ਕੰਮ ਦਾ ਲਾਲਚ ਕਰਨਾ ਚਾਹੀਦਾ ਬੋਲੋ? ਬੋਲੋ ਜੀ, ਉਹ ਤੋਂ ਵੱਖ ਹੋਣਾ ਚਾਹੀਦਾ ਬੋਲੋ? ਕਦੀ ਵੱਖ ਨਹੀਂ ਹੋਣਾ ਚਾਹੀਦਾ। ਹਾਲੇਲੂਇਆ। ਕਿਉਂਕਿ ਸਾਨੂੰ ਜੀਵਨ ਕਿਹਨੇ ਦਿੱਤਾ ਬੋਲੋ? ਯਿਸੂ ਨੇ ਦਿੱਤਾ। ਤੇ ਯਿਸੂ ਸਾਡੀ ਜ਼ਿੰਦਗੀ ਵਿੱਚ ਆਇਆ ਤਾਂ ਅਸੀਂ ਜਿਉਂਦੇ ਹਾਂ। ਬੋਲੋ ਹਾਲੇਲੂਇਆ। ਤੇ ਸਾਨੂੰ ਉਹ ਤੋਂ ਕਦੀ ਵੱਖ ਨਹੀਂ ਹੋਣਾ ਚਾਹੀਦਾ। ਤੁਸੀਂ ਬੋਲਿਆ ਸੀ ਨਾਗੇ ਬੜੇ ਹੁੰਦੇ ਆ। ਹਾਲੇਲੂਇਆ। ਪਰ ਯਿਸੂ ਨੇ ਤੁਹਾਡੇ ਨਾਲ ਪਿਆਰ ਕੀਤਾ, ਪਰ ਇਹ ਪਿਆਰ ਨਹੀਂ ਜਿਹੜਾ ਤੁਸੀਂ ਕਰ ਰਹੇ ਜੀ ਹੈ। ਇਹ ਪਿਆਰ ਨਹੀਂ ਹੈ ਜਿਹੜਾ ਤੁਸੀਂ ਕਰ ਰਹੇ ਵੀ ਕਦੀ ਆ ਗਏ ਕਦੀ ਨਾ ਆ ਗਏ। ਜੇ ਉਹਨੇ ਜ਼ਿੰਦਗੀ ਦਿੱਤੀ ਹੈ ਤੇ ਪੂਰੀ ਜ਼ਿੰਦਗੀ ਉਹਦੇ ਲੇਖੇ ਕੀ ਕਰ ਦੋ ਬੋਲੋ? ਲਾ ਦੋ। ਹਾਲੇਲੂਇਆ। ਯਿਸੂ ਮਸੀਹ ਨੇ ਤੁਹਾਡੇ ਨਾਲ ਪਿਆਰ ਕੀਤਾ, ਇੱਕ ਮਰੇ ਹੋਏ ਇਨਸਾਨ ਨੂੰ ਜਿੰਦਾ ਕੀਤਾ ਹੈ। ਇਹਦੀ ਲੱਤ ਫੜੋ ਮੁੰਡੇ ਦੀ। ਹਾਲੇਲੂਇਆ। ਤੇ ਤੁਸੀਂ ਵੀ ਯਿਸੂ ਮਸੀਹ ਨਾਲ ਕੀ ਕਰਨਾ ਬੋਲੋ? ਪਿਆਰ ਕਰਨਾ। ਹਾਲੇਲੂਇਆ। ਤੇ ਮੈਂ ਤੇ ਹੈਰਾਨ ਹੋ ਜਾਣਾ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ। ਰੱਬ ਕਰਦਾ ਵੱਡੇ ਵੱਡੇ ਕੰਮ ਤੇ ਲੋਕ ਟੁੱਟਾ ਜਿਹਾ ਮੂੰਹ ਬਣਾ ਕੇ ਕਹਿੰਦੇ, ਪਾਸਟਰ ਪਤਾ ਕਿਉਂ ਨਹੀਂ ਆਇਆ ਜਾਂਦਾ, ਸਾਡੀ ਬੜੀ ਵੱਡੀ ਮਜਬੂਰੀ ਆ। ਕੀ ਆ ਬੋਲੋ? ਉੱਚੀ ਬੋਲੋ। ਸਾਡੀ ਬੜੀ ਵੱਡੀ ਕੀ ਆ? ਮਜਬੂਰੀ ਆ। ਸਾਡੇ ਘਰੇ ਪ੍ਰਾਹੁਣਾ ਆ ਗਿਆ ਸੀ ਤੇ ਸਾਡੀ ਕੀ ਆ ਬੋਲੋ? ਮਜਬੂਰੀ ਆ। ਬੋਲੋ ਹਾਲੇਲੂਇਆ। ਤੇ ਮੈਂ ਕਹਿੰਦਾ ਜੇ ਸਾਡੇ ਘਰੇ ਪ੍ਰਾਹੁਣਾ ਆਵੇ ਨਾ, ਤਾਂ ਅਸੀਂ ਤੇ ਉਹਨੂੰ ਵੀ ਦਬਾ 'ਚ ਕੀ ਕਰ ਲੈਂਦੇ ਬੋਲੋ? ਬਿਠਾ ਲੈਂਦੇ। ਬੋਲੋ ਹਾਲੇਲੂਇਆ। ਪ੍ਰਾਹੁਣੇ ਨੂੰ ਪਤਾ ਹੁੰਦਾ ਵੀ ਜੇ ਇਹਨਾਂ ਦੇ ਕੋਲ ਚੱਲ ਗਏ ਤਾਂ ਕੀ ਕਰਨੀ ਪੈਣੀ ਬੋਲੋ? ਇਹਨਾਂ ਨਾਲ ਬਹਿਣਾ ਪੈਣਾ। ਹਾਲੇਲੂਇਆ। ਤੇ ਤੁਹਾਨੂੰ ਚਾਹੀਦਾ ਜੇ ਘਰੇ ਪ੍ਰਾਹੁਣਾ ਆਏ ਤਾਂ ਪ੍ਰਾਹੁਣੇ ਨੂੰ ਕਹੇ ਵੀ ਆਜੋ ਤੁਰੇ ਆਉਣੇ, ਬਸ ਇੱਥੇ ਹੀ ਜਾਣਾ ਆਪਾਂ। ਹਾਲੇਲੂਇਆ। ਉਹਨੂੰ ਕਿੱਥੇ ਲਿਆਓ ਬੋਲੋ? ਉਹ ਕਹੇ ਇੱਥੇ ਜਾਣਾ, ਬਸ ਤੁਰੇ ਆਉਣੇ। ਹਾਲੇਲੂਇਆ। ਕਿੱਥੇ ਜਾਣਾ ਦੱਸ ਦੇ ਤੈਨੂੰ, ਉੱਥੇ ਜਾ ਕੇ ਦੱਸਾਂਗੇ। ਹਾਲੇਲੂਇਆ। ਪ੍ਰਾਹੁਣੇ ਨੂੰ ਪਤਾ ਲੱਗੇਗਾ ਕਿ ਜੇ ਐਤਵਾਰ ਜਾਣਾ ਵਾ ਤੇ ਇਹਨਾਂ ਨਾਲ ਕੀ ਜਾਣਾ ਪੈਣਾ ਬੋਲੋ? ਬੰਦਗੀ ਤੇ ਜਾਣਾ ਪੈਣਾ। ਜੇ ਬੰਦਗੀ ਤੇ ਨਹੀਂ ਜਾਣਾ ਤੇ ਫਿਰ ਕੀ ਨਹੀਂ ਕਰਨਾ ਇਹਨਾਂ ਦੇ ਘਰੇ ਪੂਰੀ ਜ਼ਿੰਦਗੀ ਕੀ ਨਹੀਂ ਕਰਨਾ ਬੋਲੋ? ਜਾਣਾ ਹੀ ਨਹੀਂ। ਬੋਲੋ ਹਾਲੇਲੂਇਆ। ਜ਼ੋਰ ਸੇ ਬੋਲੋ ਹੱਥ ਉਠਾ ਕੇ।
ਸਾਡੇ ਘਰੇ ਇੱਕ ਵਾਰ ਦੀ ਗੱਲ ਕਿ ਭੂਆ ਆ ਗਈ ਸਾਡੀ। ਹਾਲੇਲੂਇਆ ਬੋਲੋ। ਸਾਰੇ ਪਰਿਵਾਰ ਨੇ ਦੁਆ 'ਚ ਬੈਠੇ ਅੱਖਾਂ ਬੰਦ ਕੀਤੀਆਂ। ਭੂਆ ਮੂੰਹ ਖੋਲ ਕੇ ਕਦੀ ਐਨੂੰ ਵੇਖੇ, ਕਦੀ ਐਨੂੰ ਵੇਖੇ ਵੀ ਉੱਠੇਗਾ ਕੋਈ। ਬੋਲੋ ਹਾਲੇਲੂਇਆ। ਉਹ ਧਿਆਨ ਹੀ ਨਹੀਂ ਪਿਆ। ਭੂਆ ਕਹਿੰਦੀ ਵੀ ਆਹ ਵੇਖ ਰੱਬ ਦਾ ਵਾਸਤਾ, ਤੁਸੀਂ ਤੇ ਅੱਖਾਂ ਖੋਲ ਕੇ ਕੀ ਨਹੀਂ ਕਰਦੇ ਬੋਲੋ, ਵੇਖਦੇ ਨਹੀਂ ਜੇ ਤੁਸੀਂ ਤਾਂ ਕੀ ਨਹੀਂ ਕਰਦੇ ਬੋਲੋ, ਇੱਧਰ ਉੱਧਰ ਨੂੰ ਵੇਖਦੇ ਨਹੀਂ ਵੀ ਕੋਈ ਆਇਆ ਵੀ ਆ। ਹਾਲੇਲੂਇਆ। ਕਹਿੰਦੀ ਰੱਬ ਦਾ ਵਾਸਤਾ, ਮੈਂ ਕਦੀ ਵੀ ਐਤਵਾਰ ਕੀ ਨਹੀਂ ਕਰਦੀ, ਨਹੀਂ ਆਉਂਦੀ। ਹਾਲੇਲੂਇਆ। ਜ਼ੋਰ ਸੇ ਬੋਲੋ ਹਾਲੇਲੂਇਆ। ਪਰ ਕੀ ਹੈ, ਮਤਲਬ ਜਿਹੜੇ ਸਾਨੂੰ ਆਂਦੇ ਆ ਮਿਲਣ ਵਾਸਤੇ, ਉਹਨਾਂ ਨਾਲ ਮਿਲਣਾ ਬਹੁਤ ਜ਼ਰੂਰੀ ਹੈ, ਸਾਡੇ ਵਾਸਤੇ ਆਉਂਦੇ। ਬੋਲੋ ਹਾਲੇਲੂਇਆ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਰੱਬ ਤੋਂ ਕੀ ਹੋ ਜਾਈਏ ਬੋਲੋ, ਦੂਰ ਹੋ ਜਾਈਏ। ਅਸੀਂ ਕੀ ਕਰੀਏ ਬੋਲੋ, ਘਰ ਦੇ ਵਿੱਚ ਹੀ ਰਹਿ ਪਈਏ, ਚਰਚ ਕੀ ਨਾ ਕਰੀਏ ਬੋਲੋ, ਆਈਏ ਨਾ। ਬੋਲੋ ਹਾਲੇਲੂਇਆ। ਸਾਡੇ ਵਿੱਚ ਸ਼ੀਰੋ ਨੇ, ਕਸ਼ਮੀਰ ਕੌਰ ਨੇ ਉਹਨਾਂ ਦਾ ਨਾਮ, ਉਹ ਅੱਗੇ ਆਣਗੇ। ਬੋਲੋ ਹਾਲੇਲੂਇਆ। ਤਾਲੀ ਵਜਾਓ ਇਸ ਵੱਡੀ ਗਵਾਹੀ ਵਾਸਤੇ, ਬਹੁਤ ਵੱਡੀ ਗਵਾਹੀ ਹੈ। ਹਾਲੇਲੂਇਆ। ਤੇ ਜੇ ਜੱਜ ਆਇਆ ਹੋਵੇ ਤਾਂ ਉਹ ਅੱਗੇ ਆ ਜੇ, ਜੱਜ ਆਇਆ ਹੋਵੇ ਤੇ। ਹਾਲੇਲੂਇਆ। ਪਰਮੇਸ਼ਵਰ ਨੇ ਇਹਨਾਂ ਤੇ ਬੜੀ ਵੱਡੀ ਕਿਰਪਾ ਕੀਤੀ ਹੈ, ਬੜੀ ਵੱਡੀ। ਰੁਕ ਜਾਈਏ, ਰੁਕ ਜਾਈਏ, ਇੱਥੇ ਇੱਥੇ ਰੁਕ ਜਾਈਏ। ਹਾਲੇਲੂਇਆ। ਬੜੀ ਵੱਡੀ ਇਹਨਾਂ ਤੇ ਕਿਰਪਾ ਕੀਤੀ ਹੈ। ਇਹਨਾਂ ਨੂੰ ਬਹੁਤ ਵੱਡੀ ਇੱਕ ਬਿਮਾਰੀ ਲੱਗੀ ਸੀ ਜਿਹਦਾ ਨਾਮ ਸੁਣਦਿਆਂ ਦਿਲ ਕੰਬ ਜਾਂਦਾ ਹੈ। ਕੀ ਹੁੰਦਾ ਬੋਲੋ? ਨਾਮ ਸੁਣਦਿਆਂ ਸਾਰ ਦਿਲ ਕੀ ਹੋ ਜਾਂਦਾ ਬੋਲੋ? ਕੰਬ ਜਾਂਦਾ ਹੈ। ਬੰਦਾ ਸੋਚਣ ਲੱਗ ਪੈਂਦਾ ਵੀ ਹੁਣ ਮੈਂ ਕਿੰਨਾ ਚਿਰ ਜਿੰਦਾ ਰਵਾਂਗਾ, ਮੈਂ ਖਤਮ ਹੋ ਗਿਆ ਹਾਂ। ਹਾਲੇਲੂਇਆ। ਉਹ ਬਿਮਾਰੀ ਥੋੜੇ ਸਮੇਂ ਵਿੱਚ ਬੰਦੇ ਨੂੰ ਖਤਮ ਕਰਕੇ ਕੀ ਕਰ ਦਿੰਦੀ ਹੈ? ਰੱਖ ਦਿੰਦੀ ਹੈ। ਕਿਹੜੀ ਬਿਮਾਰੀ? ਕੈਂਸਰ ਦੀ ਬਿਮਾਰੀ। ਕਿਹੜੀ ਬਿਮਾਰੀ ਬੋਲੋ? ਕੈਂਸਰ ਦੀ ਬਿਮਾਰੀ। ਹਾਲੇਲੂਇਆ। ਸੱਚ ਐਵੇਂ ਹੀ ਆ?
ਹਾਂਜੀ।
ਉੱਚੀ ਬੋਲ ਕੇ ਦੱਸੋ, ਉੱਚੀ ਬੋਲ ਕੇ ਦੱਸੋ ਨਾ ਵੀ ਮੈਨੂੰ ਕੈਂਸਰ ਦੀ ਬਿਮਾਰੀ ਸੀ।
ਹਾਂਜੀ, ਹਾਂਜੀ। ਮੈਨੂੰ ਕੈਂਸਰ ਦੀ ਬਿਮਾਰੀ ਸੀ।
ਹਾਲੇਲੂਇਆ। ਔਰ ਇਹ ਪ੍ਰਭੂ ਦੇ ਘਰ ਦੇ ਵਿੱਚ ਆਉਂਦੇ ਰਹੇ, ਇਹਨਾਂ ਲਈ ਪ੍ਰਾਰਥਨਾ ਹੋਈ। ਬੋਲੋ ਹਾਲੇਲੂਇਆ। ਕੀ ਹੋਈ ਬੋਲੋ? ਪ੍ਰਾਰਥਨਾ ਹੋਈ। ਤੇ ਕੈਂਸਰ ਥੋੜੀ ਨਹੀਂ ਸੀ, ਇਹਨਾਂ ਦੇ ਜਿਸ ਹਿੱਸੇ ਦੇ ਵਿੱਚ, ਪੇਟ ਦੇ ਵਿੱਚ ਕੈਂਸਰ ਸੀ, ਉਹ ਬਿਲਕੁਲ ਪੱਥਰ ਦੀ ਤਰ੍ਹਾਂ ਕੀ ਹੋ ਚੁੱਕਾ ਸੀ, ਸਖਤ ਹੋ ਚੁੱਕਾ ਸੀ ਹਿੱਸਾ। ਹਾਲੇਲੂਇਆ। ਖੂਨ ਕੀ ਹੋ ਗਿਆ ਸੀ ਬੋਲੋ? ਸੜ ਗਿਆ ਸੀ ਉੱਥੋਂ, ਔਰ ਉਹ ਕੀ ਹੋ ਬਣ ਚੁੱਕਾ ਸੀ? ਪੱਥਰ ਬਣ ਚੁੱਕਾ ਸੀ। ਹਾਲੇਲੂਇਆ। ਇਹ ਵਿਸ਼ਵਾਸ ਨਾਲ ਪਰਮੇਸ਼ਵਰ ਦੇ ਘਰ ਦੇ ਵਿੱਚ ਆਉਂਦੇ ਰਹੇ। ਹਾਲੇਲੂਇਆ। ਫਿਰ ਕੀ ਹੋਇਆ?
ਹਾਂਜੀ, ਪ੍ਰਾਰਥਨਾ ਪ੍ਰਾਰਥਨਾ ਕਰਾਉਂਦੇ ਰਹੇ ਤੇ ਵੀ ਸੰਤਾਂ ਕੋਲੋਂ, ਸੰਤਨੀ ਕੋਲੋਂ ਇਹਨਾਂ ਨੇ ਤੇਲ ਦਿੱਤਾ ਮੈਨੂੰ, ਕਹਿਣਾ ਕਿ ਲਾਉਣਾ।
ਆਪਣੀ ਗਵਾਹੀ ਆਪ ਦੱਸੋ ਜਿਵੇਂ ਤੁਸੀਂ ਦੇਣਾ ਚਾਹੁੰਦੇ ਹੋ।
ਇਹਨਾਂ ਮੇਰੇ ਵਾਸਤੇ ਬਹੁਤ ਮਿਹਨਤ ਕੀਤੀ ਆ, ਬਹੁਤ।
ਹੂੰ
ਤੇ ਮੈਨੂੰ ਪਰਮੇਸ਼ਰ ਦੇ ਖੂਨ ਇਹਨਾਂ ਨੇ ਦਵਾ ਵਾਲਾ ਤੇਲ ਦਿੱਤਾ, ਮੈਂ ਲਾਉਂਦੀ ਰਹੀ, ਉਹ ਮੈਂ ਮਾਲਕ ਨੇ ਸ਼ਿਫਾ ਦੇ ਦਿੱਤੀ ਸਾਰੇ।
ਹੁਣ ਕੈਂਸਰ ਹੈਗੀ ਹੈ?
ਨਹੀਂ।
ਕਿੰਨੇ ਕੁ ਸਾਲ ਹੋ ਗਏ ਕੈਂਸਰ ਦੂਰ ਗਏ ਹੋਈ ਨੇ?
ਇੰਨਾ ਤੇ ਚੇਤਾ ਨਹੀਂ।
ਕਾਫੀ ਇਹ ਪੁਰਾਣੇ ਲੰਬੇ ਸਮੇਂ ਤੋਂ ਆ ਰਿਹਾ। ਹਾਲੇਲੂਇਆ। ਤੋਂ ਕਾਫੀ ਸਾਲ ਹੋ ਗਿਆ, ਉਸ ਤੋਂ ਬਾਅਦ ਕੈਂਸਰ ਆਈ ਬਾਅਦ ਚ?
ਨਹੀਂ।
ਹਾਲੇਲੂਇਆ। ਕੈਂਸਰ ਚਲ ਗਈ ਦੂਰ। ਕੀ ਚਲ ਗਈ ਬੋਲੋ?
ਦੂਰ ਸੇ।
ਦੂਰ। ਹੁਣ ਤੁਸੀਂ ਵੀ ਹੌਲੀ ਹੌਲੀ ਕੀ ਜਾ ਰਹੇ ਜੇ? ਦੂਰ। ਹਾਲੇਲੂਇਆ। ਕਦੀ ਚਰਚ ਆ ਗਏ, ਕਦੀ ਮੇਰੀ ਵੱਡੀ ਮਜਬੂਰੀ ਹੈ। ਕੀ ਆ ਬੋਲੋ? ਅੱਜ ਆ ਮਜਬੂਰੀ ਆ, ਕੱਲ ਉਹ ਮਜਬੂਰੀ ਆ। ਹਾਲੇਲੂਇਆ। ਕਿਉਂਕਿ ਕੈਂਸਰ ਕਿੱਥੇ ਚਲ ਗਈ ਹੈ ਬੋਲੋ? ਬਹੁਤ ਦੂਰ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਨੇ ਤੁਹਾਡੇ ਨਾਲ ਪਿਆਰ ਕੀਤਾ ਹੈ ਤੇ ਤੁਹਾਨੂੰ ਜ਼ਿੰਦਗੀ ਕੀ ਕੀਤੀ ਆ ਬੋਲੋ? ਦਿੱਤੀ ਆ। ਉਸ ਸਮੇਂ ਤੁਹਾਡੇ ਹਾਲਾਤ ਇੰਨੇ ਮਾੜੇ ਸੀ ਕਿ ਤੁਸੀਂ ਚਾਹੁੰਦੇ ਵੀ ਮੈਂ ਆਪਣਾ ਇਲਾਜ ਕਰਾਵਾਂ, ਤੇ ਸ਼ਾਇਦ ਇਲਾਜ ਕਰਾਉਣਾ ਵੀ ਕੀ ਸੀ ਬੋਲੋ?
ਮੁਸ਼ਕਿਲ।
ਮੁਸ਼ਕਲ ਸੀ। ਹੈਗੀ ਗੱਲ ਕਿ ਨਹੀਂ ਹੈਗੀ?
ਹਾਂਜੀ।
ਹੈ?
ਹਾਂਜੀ।
ਯਿਸੂ ਮਸੀਹ ਨੇ ਤੁਹਾਡੇ ਤੋਂ ਕੁਝ ਵੀ ਮੰਗਿਆ ਕਿ ਮੈਂ ਤੁਹਾਨੂੰ ਚੰਗਾ ਕੀਤਾ, ਮੈਨੂੰ ਆਹ ਦੋ, ਆਹ ਦੋ, ਆਹ ਦੋ ਬੋਲੋ?
ਨਹੀਂ।
ਹੈ?
ਨਹੀਂ।
ਕੀ ਮੰਗਿਆ? ਸਿਰਫ ਉਹਨੇ ਇੱਕੋ ਹੀ ਚੀਜ਼ ਮੰਗੀ ਕਿ ਆਪਣਾ ਦਿਲ ਕੀ ਕਰ ਦੋ, ਮੈਨੂੰ ਦੇ ਦਿਓ, ਆਪਣੇ ਦਿਲ ਵਿੱਚ ਮੈਨੂੰ ਕੀ ਕਰੋ ਬੋਲੋ?
ਦਿਲ। ਰੱਖ।
ਰੱਖੋ, ਤੇ ਮੇਰੇ ਨਾਲ ਕੀ ਕਰੋ ਬੋਲੋ? ਚਲੋ। ਮੈਂ ਤੈਨੂੰ ਬਚਾਇਆ, ਤੂੰ ਬਸ ਮੇਰੇ ਨਾਲ ਚੱਲਣਾ ਬੋਲੋ। ਹਾਲੇਲੂਇਆ। ਤੂੰ ਅੱਜ ਆਪਾਂ ਹੁਣ ਮਜਬੂਰੀਆਂ ਮਜਬਾਰੀਆਂ ਵਾਲੇ ਕੰਮ ਕੀ ਕਰ ਦਈਏ ਬੋਲੋ? ਛੱਡ ਦਈਏ। ਪਿਆਰ ਦੇ ਬਦਲੇ ਕੀ ਕੀਤਾ ਜਾਂਦਾ ਬੋਲੋ? ਪਿਆਰ ਕੀਤਾ ਜਾਂਦਾ ਬੋਲੋ। ਹਾਲੇਲੂਇਆ। ਯਿਸੂ ਮਸੀਹ ਨੇ ਇਸ ਭੈਣ ਨਾਲ ਪਿਆਰ ਕੀਤਾ ਔਰ ਕੀ ਹੈ ਬੋਲੋ? ਕੈਂਸਰ ਦੇ ਰੋਗ ਤੋਂ ਚੰਗਾ ਕੀਤਾ ਬੋਲੋ। ਹਾਲੇਲੂਇਆ। ਔਰ ਹੋ ਸਕਦਾ ਕਿ ਜੇ ਯਿਸੂ ਮਸੀਹ ਦੇ ਵਿੱਚ ਨਾ ਆਂਦੀ ਤੇ ਕੈਂਸਰ ਕੀ ਕਰ ਦਿੰਦੀ ਬੋਲੋ?
ਮਾਰ ਦਿੰਦੀ।
ਖਤਮ ਕਰ ਦਿੰਦੀ, ਜਾਨ ਲੈ ਲੈਂਦੀ। ਅੱਜ ਇਹ ਦੁਨੀਆ ਤੇ ਨਾ ਹੁੰਦੇ। ਹਾਲੇਲੂਇਆ। ਔਰ ਜੇ ਅੱਜ ਇਹ ਇਸ ਜਗ੍ਹਾ ਤੇ ਖੜੇ ਨੇ, ਹਾਲੇਲੂਇਆ, ਇਹ ਕਿਹਦੀ ਮਿਹਰਬਾਨੀ ਹੈ? ਯਿਸੂ ਦੀ। ਇਹ ਕਿਹਦੀ ਕਿਰਪਾ ਵਾ ਬੋਲੋ? ਯਿਸੂ ਦੀ। ਕਿ ਉਹਨੇ ਕੀ ਕੀਤੀ ਬੋਲੋ? ਕਿਰਪਾ ਕੀਤੀ ਆ, ਤੇ ਤੁਸੀਂ ਇਸ ਜਗ੍ਹਾ ਤੇ ਕੀ ਹੋ ਬੋਲੋ? ਹਾਜ਼ਰ ਹੋ ਬੋਲੋ। ਹਾਲੇਲੂਇਆ। ਕੋਈ ਜਿੰਨਾ ਮਰਜ਼ੀ ਰੋਕੇ ਪਰ ਕੀ ਨਹੀਂ ਕਰਨਾ ਬੋਲੋ? ਰੁਕਣਾ ਨਹੀਂ ਬੋਲੋ।
ਨਹੀਂ।
ਹਾਲੇਲੂਇਆ। ਸਾਨੂੰ ਯਿਸੂ ਮਸੀਹ ਸਭ ਤੋਂ ਵੱਧ ਕੀ ਆ ਬੋਲੋ? ਪਿਆਰਾ ਹੋਣਾ ਚਾਹੀਦਾ। ਕੀ ਹੋਣਾ ਚਾਹੀਦਾ ਬੋਲੋ?
ਯਿਸੂ ਮਸੀਹ।
ਹੌਲੀ ਹੌਲੀ ਬੋਲਣ ਦੇ, ਉੱਚੀ ਬੋਲ ਕੇ ਦੱਸੋ।
ਪ੍ਰਭੂ ਯਿਸੂ ਮਸੀਹ ਪਿਆਰਾ ਹੋਣਾ ਚਾਹੀਦਾ।
ਹੋਣਾ ਚਾਹੀਦਾ ਕਿ ਹੈਗਾ ਹੈ?
ਹੈਗਾ ਹੈ।
ਹੈ?
ਹਾਂਜੀ, ਹੈਗਾ ਹੈ।
ਹੈਗਾ ਬੋਲੋ। ਤਾਲੀ ਵਜਾਓ। ਹਾਲੇਲੂਇਆ। Thank you Jesus. ਬੋਲੋ ਹੱਥ ਉਠਾ ਕੇ ਹਾਲੇਲੂਇਆ। ਤੁਸੀਂ ਜਾ ਸਕਦੇ ਹੋ, ਜਾ ਸਕਦੇ ਹੋ ਤੁਸੀਂ, ਤੁਸੀਂ ਆ ਜਾਓ ਅੱਗੇ। ਹਾਲੇਲੂਇਆ। ਇਹ ਭਾਈ, ਇਹਨਾਂ ਦਾ ਨਾਮ ਜੱਜ ਸਿੰਘ ਆ ਔਰ ਬੀਤੇ ਦਿਨਾਂ ਦੇ ਵਿੱਚ ਬੜੀ ਵੱਡੀ ਮੁਸ਼ਕਲ ਦੇ ਵਿੱਚ ਫਸ ਗਏ ਸੀ। ਕਹਿੰਦੇ ਅੱਠ ਦਿਨ ਹੋ ਗਏ ਆ, ਸੌਂ ਨਹੀਂ ਰਹੇ। ਕੀ ਕਹਿੰਦਾ ਸਾ? ਕੰਧਾਂ ਨੂੰ ਟੱਕਰਾਂ ਮਾਰਦਾ ਹਾਂ।
ਹਾਂਜੀ ਬਾਬਾ ਜੀ, ਕੰਧਾਂ ਨਾਲ ਟੱਕਰਾਂ ਹੀ ਮਾਰਨ ਵਾਲੀ ਗੱਲ ਸੀ।
ਮੈਂ ਇੱਕ ਲਾਗੇ ਕਰ ਲਓ, ਉੱਚੀ ਬੋਲ ਕੇ ਦੱਸਣਾ। ਕੀ ਮਾਰਦਾ ਹਾਂ ਕੰਧਾਂ ਨੂੰ?
ਉਹਨਾਂ ਨੂੰ ਪੁੱਛ ਸਕਦੇ ਕੰਧਾਂ ਨੂੰ ਟੱਕਰਾਂ ਹੀ ਵੱਜਦੀਆਂ ਜੀ।
ਕੰਧਾਂ ਨੂੰ ਟੱਕਰਾਂ ਮਾਰ ਕਿਉਂ ਮਾਰਦਾ ਸਾਂ?
ਹਾਂਜੀ, ਪੀੜ ਹੀ ਨਹੀਂ ਹੁੰਦੀ ਜਿਆਦੀ।
ਹੈਂ?
ਫੁੱਟ ਫੁੱਟ ਤਾਂ ਮੰਜੇ ਤੋਂ ਬੁੜਕਦਾ ਹਾਂ ਮੈਂ।
ਹੈਂ?
ਫੁੱਟ ਫੁੱਟ ਮੰਜੇ ਤੋਂ ਤਾਂ ਨੂੰ ਬੁੜਕਦਾ ਹਾਂ ਮੈਂ।
ਫੁੱਟ ਫੁੱਟ ਕਹਿੰਦਾ ਮੰਜੇ ਤੋਂ ਤਾਂਹ ਨੂੰ ਕੀ ਕਰਦਾ ਹਾਂ? ਬੁੜਕਦਾ ਹਾਂ। ਦਰਦ ਨਹੀਂ ਸੀ ਰੋਕ ਰਹੀ, ਦਵਾਈਆਂ ਖਾ ਰਿਹਾ ਸਾਂ ਬੋਲੋ?
ਹਾਂਜੀ, ਬਹੁਤ ਜ਼ਿਆਦਾ ਦਵਾਈ ਖਾਧੀ, ਟੀਕੇ ਲਵਾ ਲਵਾ ਕੇ ਜੂਲੇ ਬਣਾ ਲਏ, ਪਰ ਫਰਕ ਨਹੀਂ ਕੋਈ ਵੀ ਦੇ ਦਿੰਦੇ ਆ। ਫਿਰ ਪਾਪਾ ਜੀ ਦੁਆ ਕਰਾਈ ਤੁਹਾਡੇ ਨਾਲ, ਤੇ ਕੁਝ ਫਰਕ ਉਹਦੇ ਨਾਲ ਪੈ ਗਿਆ, ਵਾਹਵਾ ਪੈਂਦਾ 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 ਪੈ ਗਿਆ।
ਫਿਰ ਕਿਵੇਂ ਫਰਕ ਪਿਆ? ਦੁਆ ਕਰਾਈ ਫਿਰ ਫਿਰ ਕੀ ਹੋਇਆ ਬੋਲੋ? ਉਹ ਦਰਦ ਕੀ ਹੋ ਗਈ? ਰੁਕ ਗਈ। ਫਿਰ ਮੈਂ ਤੁਹਾਡੇ ਕੋਲੇ ਗਿਆ ਤੇ ਮੈਂ ਕੀ ਕਿਹਾ ਸੀ, ਤੁਹਾਨੂੰ ਯਾਦ ਹੈ?
ਹਾਂਜੀ ਬਾਬਾ ਜੀ। ਹਾਂਜੀ, ਤੁਸੀਂ ਆਖਿਆ ਸੀ ਵੀ ਪੱਥਰੀ ਨਿਕਲ ਜਾਏਗੀ, ਨਿਕਲ ਗਈ ਏ।
ਹਾਲੇਲੂਇਆ। ਫਿਰ ਤੁਸੀਂ ਚੈੱਕ ਵੀ ਕਰਾ ਕੇ ਆਏ ਤੇ ਉਹ ਕੀ ਆ ਬੋਲੋ?
ਹਾਂਜੀ।
ਪੱਥਰੀ ਆਈ।
ਹਾਂਜੀ, ਪੱਥਰੀ ਆਈ ਦੋ।
ਫਿਰ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਹੁਣ ਡਰਨਾ ਨਹੀਂ ਆ, ਨਾ ਤਾਂ ਤੁਹਾਡੇ ਦਰਦ ਹੋਏਗੀ ਤੇ ਨਾ ਇਹ ਪੱਥਰੀ ਰਵੇਗੀ। ਐਵੇਂ ਕਿਹਾ ਸੀ?
ਹਾਂਜੀ ਬਾਬਾ ਜੀ, ਐਵੇਂ ਕਿਹਾ ਸੀ।
ਫਿਰ ਕੀ ਹੋਇਆ? ਫਿਰ ਦਰਦ ਹੋਈ ਉਸ ਤੋਂ ਬਾਅਦ?
ਨਹੀਂ, ਦਰਦ ਨਹੀਂ ਹੋਈ ਤੇ ਪੱਥਰੀ ਵੀ ਨਿਕਲ ਗਈ ਬਾਥਰੂਮ ਰਾਹੀਂ।
ਪੱਥਰੀ ਵੀ ਨਿਕਲ ਗਈ। ਪੱਥਰੀ ਲਿਆਂਦੀ ਇਸ ਸਮੇਂ?
ਨਹੀਂ, ਉਹ ਨਾ ਪਤਾ ਨਹੀਂ ਡਿੱਗ ਡੁੱਗ ਪਈ ਹੈ, ਰੱਖੀ ਤੋਂ ਆਈ ਸੀ ਤੇ ਪਰ ਨਹੀਂ ਮਿਲੀ।
ਰੱਖੀ ਸਾਂਭ ਕੇ, ਪਰ ਪਤਾ ਨਹੀਂ ਲੱਗਾ।
ਹਾਂਜੀ।
ਹਾਲੇਲੂਇਆ। ਇਹਦੀ ਪੱਥਰੀ ਜਿਹੜੀ ਆ ਉਹ ਕੀ ਹੋ ਗਈ ਆ ਬੋਲੋ? ਪੱਥਰੀ ਵੀ ਨਿਕਲ ਗਈ ਹੈ ਜਦੋਂ ਪ੍ਰਾਰਥਨਾ ਕੀਤੀ। ਬੋਲੋ ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਨੇ ਕੀ ਕੀਤਾ ਬੋਲੋ? ਚੰਗਾ ਕੀਤਾ। ਹਾਲੇਲੂਇਆ। ਉਹ ਕਿੰਨੇ ਕੁ ਦਿਨ ਦਰਦ ਹੁੰਦੀ ਰਹੀ?
ਦਰਦ ਹੁੰਦੀ ਉਹਦੇ ਦਸ ਪੰਦਰਾਂ ਦਿਨ ਹੀ ਹੋ ਗਏ ਤੇ ਮੈਂ ਮਹਿਸੂਸ ਹੀ ਨਹੀਂ ਕੀਤੀ, ਇੱਕਦਮ ਹੀ ਮੁੜ ਕੇ ਵਾਹਵਾ ਹੀ ਹੁੰਦੀ ਹੋ ਗਈ।
ਅੱਛਾ, ਜਿਹੜੀ ਜ਼ਿਆਦੀ ਹੋਈ ਉਹ ਕਿੰਨੇ ਦਿਨ ਹੋਈ ਹੈ?
ਉਹ ਚਾਰ ਪੰਜ ਦਿਨ ਲਗਾਤਾਰ ਹੀ ਬਹੁਤ ਜ਼ਿਆਦਾ ਹੁੰਦੀ ਰਹੀ ਆ। ਮੈਂ ਤੇ ਕਿਹਾ ਬਹੁਤ ਜ਼ਿਆਦੀਆਂ, ਮੈਂ ਤੇ ਕਿਹਾ ਹੁਣ ਵੀ ਗਿਆ, ਘੜੀ ਕੁ ਨੂੰ ਵੀ ਗਿਆ, ਪਲਕ ਨੂੰ ਵੀ ਗਿਆ।
ਤੇ ਦਵਾਈ ਦਵਾਈਆਂ ਪਾਉਣਾ ਸਰ ਰੱਬ ਅੱਗੇ ਵੀ ਨਹੀਂ ਰੱਬਾ ਹੁਣ ਮੈਨੂੰ ਬਚਾ ਲਾ। ਅੱਛਾ, ਤੇ ਹੁਣ ਫਿਰ ਨਾਗੇ ਨਾਗੇ ਦੇ ਵਿੱਚੋਂ ਵਿੱਚੋਂ ਕਿਉਂ ਹੁੰਦੇ ਆ? ਉਦੋਂ ਤੋਂ ਕਿੰਨਾ ਵੀ ਹੁਣ ਵੀ ਗਿਆ, ਹੁਣ ਵੀ ਗਿਆ, ਬਚਾ ਲਾ, ਬਚਾ ਲਾ ਰੱਬਾ ਹੈ।
ਨਹੀਂ। ਹਾਂਜੀ ਬਾਬਾ ਜੀ।
ਹੁਣ
ਨਹੀਂ, ਹੁਣ ਤੇ ਚਲੋ ਕਿਤੇ ਨਾ ਕਿਤੇ ਬਾਬਾ ਜੀ ਹੋਈ ਜਾਂਦਾ ਨਾ।
ਕਿਤੇ ਨਾ ਕਿਤੇ ਹੋ ਜਾਂਦਾ। ਹਾਲੇਲੂਇਆ।
ਹਾਂ।
ਤੇ ਉਹ ਪਰਮੇਸ਼ਰ ਨੂੰ ਯਾਦ ਵੀ ਰੱਖਣਾ ਬੜਾ ਜ਼ਰੂਰੀ ਹੈ, ਜਿਹਨੇ ਕੀ ਕਰਤੀ ਏਡੀ ਵੱਡੀ ਕਿਰਪਾ ਕੀਤੀ, ਕੰਧਾਂ ਨੂੰ ਟੱਕਰਾਂ ਮਾਰਨੀਆਂ, ਮੰਜੇ ਤੋਂ ਫੁੱਟ ਫੁੱਟ ਤਾਂਹ ਨੂੰ ਕੀ ਕਰਨਾ, ਬੁੜਕਣਾ, ਹਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਪਰਮੇਸ਼ਰ ਨੇ ਕਿਰਪਾ ਕੀਤੀ, ਹੁਣ ਕੀ ਨਹੀਂ ਕਰਨਾ ਚਾਹੀਦਾ?
ਹਾਂਜੀ ਹਾਂਜੀ। ਨਹੀਂ ਨਾ, ਨਹੀਂ ਨਹੀਂ, ਹਾਲੇਲੂਇਆ।
ਭੁੱਲਣਾ ਨਹੀਂ ਚਾਹੀਦਾ। ਹਾਲੇਲੂਇਆ। ਤੇ ਤੈਨੂੰ ਤਾਂ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਭਾਈ ਬੰਦਗੀ 'ਚ ਜਾਇਆ ਕਰੋ।
ਨਹੀਂ ਬਾਬਾ ਜੀ, ਦੱਸੀ ਦਾ ਬਾਬਾ ਜੀ।
ਹਾਲੇਲੂਇਆ। ਡਾਕਟਰ ਨੇ ਢਿੱਡ ਪਾੜ ਕੇ ਮੰਜੇ ਤੇ ਪਾ ਦੇਣਾ ਸੀ ਤੇ ਪੈਸੇ ਕੀ ਕਰ ਲੈਣੇ ਸੀ?
ਹਾਂਜੀ, ਲੈ ਲੈਣੇ।
ਲੈ ਲੈਣੇ ਸੀ, ਹਨਾ?
ਹਾਂਜੀ।
ਪਰਮੇਸ਼ਰ ਨੇ ਕਿਰਪਾ ਕੀਤੀ। ਧੰਨਵਾਦ ਕਰੋ, ਤਾਲੀ ਵਜਾ ਕੇ ਸਭ ਜਣੇ, ਸਭ ਜਣੇ, ਸਭ ਜਣੇ, ਜਿਹਨਾਂ ਨਹੀਂ ਤਾਲੀ ਵਜਾਈ ਸਭ ਜਣੇ ਤਾਲੀ ਵਜਾਓ। ਰੱਖਾ ਸ਼ਿਖੇ ਨਾ ਮੋਰੀਆ ਰੋਖੋ ਸ਼ਿਖੇ ਨਾ ਮਾਰਾ ਬਾ। ਹਾਲੇਲੂਇਆ। ਜਾ ਸਕਦੇ ਹੋ ਤੁਸੀਂ। ਪਰਮੇਸ਼ਵਰ, ਮੈਂ ਤਾਰੀਫ ਕਰਦਾ ਤੁਹਾਡੇ ਜ਼ਿੰਦਾ ਪਾਕ ਵਚਨ ਦੇ ਲਈ। ਤੁਹਾਡਾ ਵਚਨ ਸਭ ਜ਼ਿੰਦਗੀਆਂ 'ਚ ਕਾਰਿਆ ਕਰੇ, ਬੀਜ ਕਿਵੇਂ ਬੋਇਆ ਜਾਏ ਤੇ ਬਹੁਤ ਫਲ ਲੈ ਕੇ ਆਵੇ। ਯਿਸੂ ਮਸੀਹ ਇੱਕ ਇੱਕ ਨੂੰ।